ਹਾਂਜੀ ਗਾਇਸ, ਕੀ ਹਾਲ ਚਾਲ? ਤੇ ਬਾਕੀ ਇਹ ਆਪਣੀ ਵੀਡੀਓ ਬਸ ਇਸ ਤੇ ਇਹ ਰਿਲੇਟਡ ਹੋਣੇ ਵਾਲੀ ਹੈ ਕਿ ਅਗਰ ਤੁਹਾਡੀ ਬ੍ਰੇਕ ਵਗੈਰਾ ਨਹੀਂ ਲੱਗਦੀ ਤੇ ਤੁਸੀਂ ਉਹਨੂੰ ਕਿਵੇਂ ਸੈੱਟ ਕਰ ਸਕਦੇ ਹੋ। ਤੇ ਤੁਸੀਂ ਬਸ ਇਹ ਵੀਡੀਓ ਵਿੱਚ ਇਹੀ ਦੇਖੋਗੇ ਕਿ ਕਿਵੇਂ ਬ੍ਰੇਕ ਆਪਾਂ ਸੈੱਟ ਕਰ ਸਕਦੇ ਹਾਂ ਜਾਂ ਕਿੱਦਾਂ ਕੀ ਸਿਸਟਮ ਕਰ ਸਕਦੇ ਹਾਂ। ਤੇ ਮੈਂ ਡਿੱਗਣ ਲੱਗਿਆ ਸੀ ਬਾਕੀ। ਤੇ ਚਲੋ ਮੈਂ ਦਿਖਾਉਣਾ ਤੁਹਾਨੂੰ ਵੀ ਆਪਾਂ ਕਿੱਦਾਂ ਬ੍ਰੇਕ ਸਟਾਰਟ ਸੈੱਟ ਕਰ ਸਕਦੇ ਹਾਂ। ਇਹ Matharu ਮਸ਼ੀਨ ਹੈ ਤੇ ਇਹਦੀ ਹੋ ਗਈ ਬ੍ਰੇਕ ਖਰਾਬ। ਤੇ ਬ੍ਰੇਕ ਖਰਾਬ ਹੋਣ ਕਾਰਨ ਆਪਣਾ ਥੋੜ੍ਹਾ ਜਿਹਾ ਔਗਰ ਵੀ ਹੋ ਗਿਆ ਵਿੰਗਾ। ਤੇ ਇਹ ਵੀ ਬਾਕੀ ਸੈੱਟ ਕਰਾਂਗੇ ਤੇ ਤੁਹਾਨੂੰ ਦਿਖਾਣਾ ਹੁਣ ਬ੍ਰੇਕ ਕਿੱਦਾਂ ਸੈੱਟ ਕੀਤੀ ਜਾਂਦੀ ਹੈ ਕੰਬਾਈਨਾਂ ਦੀ, harvester ਦੀ। ਤੇ ਦੇਖੋ ਪਹਿਲਾਂ ਤਾਂ ਹੁਣ ਤੁਹਾਨੂੰ ਇਹ ਵੀ ਥੋੜ੍ਹਾ ਦੱਸੇਗਾ ਕਿੱਦਾਂ ਹੁੰਦੀ ਹੈ। ਤੁਸੀਂ ਬਸ ਵੀਡੀਓ ਵੇਖ ਕੇ ਕਰ ਸਕਦੇ ਹੋ, ਠੀਕ ਹੈ। ਜ਼ਰੂਰਤ ਨਹੀਂ ਹੈ ਤੁਹਾਨੂੰ ਕਿਸੇ ਹੋਰ ਤੋਂ ਪੁੱਛਣ ਦੀ। ਵੀਡੀਓ ਦੇਖੋ ਤੇ ਕਰੋ ਸਟਾਰਟ। ਸਟਾਰਟ ਨਹੀਂ, ਠੀਕ ਹੈ। ਚਲੋ ਵੇਖੋ ਹੁਣ। ਬ੍ਰੇਕ ਠੀਕ ਕਰਨ ਵਾਸਤੇ ਪਹਿਲਾਂ ਤੁਹਾਨੂੰ ਸਭ ਤੋਂ ਪਹਿਲਾਂ ਨਾਟ ਖੋਲ੍ਹਣੇ ਹੋਣਗੇ। ਇੱਥੇ ਲੱਗਿਆ ਹੁੰਦਾ ਜਿਵੇਂ ਦੂਰਬੀਨ ਹੁੰਦੀ ਨਾ, ਉਸ ਤਰ੍ਹਾਂ ਦੇ ਦੋ ਵੱਡੇ ਵੱਡੇ ਉਹ ਡਰਮ ਜਿਹੇ ਲੱਗੇ ਹੋਣਗੇ, ਤੁਸੀਂ ਉਹ ਖੋਲ੍ਹਣੇ ਆ ਪਹਿਲਾਂ। ਇੱਧਰੋਂ ਪਹਿਲਾਂ ਨਾਟ ਖੁੱਲ੍ਹਣਗੇ ਦੋ ਆਹ ਵਾਲੇ, ਆਹ ਵਾਲੇ, ਤੇ ਉਸ ਤੋਂ ਬਾਅਦ ਉਹ ਖੁੱਲ੍ਹਣਗੇ, ਫਿਰ ਉਹ ਸਾਈਡ ਵਾਲੇ ਖੁੱਲ੍ਹਣਗੇ। ਉਹ ਥੋੜ੍ਹਾ ਨਾਟ ਖੁੱਲ੍ਹ ਜਾਏਗਾ, ਉੱਪਰੋਂ ਵੀ ਖੁੱਲ੍ਹ ਜਾਏਗਾ। ਤੁਸੀਂ ਖੋਲ੍ਹ ਲੈਣਾ, ਇੱਥੇ ਨਹੀਂ ਕਰਨਾ ਕਿਉਂਕਿ ਤੁਸੀਂ ਤੋੜ ਬੈਠੋਗੇ। ਤੇ ਤਾਂ ਕਰਕੇ ਨਾ ਇੱਕ ਵਾਰ ਤੁਸੀਂ ਖੋਲ੍ਹ ਲੈਣਾ, ਉਹ ਤੋਂ ਲੈਣ ਉਹਨੂੰ ਥੱਲੇ ਥੱਲੇ ਲਿਆ ਕੇ ਫਿਰ ਤੁਹਾਨੂੰ ਮੈਂ ਅੱਗੇ ਦਿਖਾਉਣਾ ਵੀ ਕੀ ਸਿਸਟਮ ਕਰਨਾ। ਤੇ ਆਹ ਵੇਖੋ, ਆਹ ਹੁੰਦੀ ਉਹ ਬ੍ਰੇਕ ਜਿਹੜੇ ਮੈਂ ਤੁਹਾਨੂੰ ਦੱਸੀ, ਇਹਦੇ ਦੂਰਬੀਨ ਇਹ ਦੋ ਹੁੰਦੀਆਂ। ਇਹ ਤੁਸੀਂ ਖੋਲ੍ਹ ਕੇ ਲੈ ਆਣੀਆਂ ਨੇ ਤੇ ਉਸ ਤੋਂ ਬਾਅਦ ਤੁਸੀਂ ਆਹ ਵੇਖ ਲਓ, ਇੱਦਾਂ ਉਹਨਾਂ ਨੂੰ ਕਰ ਲੈਣਾ ਅਲੱਗ ਅਲੱਗ। ਆਹ ਵੇਖੋ, ਆਹ ਕੀਤੀ ਵੀ ਆਹ ਨਾ, ਆਹ ਚੀਜ਼ ਟੁੱਟ ਗਈ ਸੀ, ਆਹ ਚੀਜ਼ ਪਵੇਗੀ ਨਵੀਂ। ਨਵੀਂ ਪਏਗੀ ਨਾ ਕਿ ਇਹੀ ਪੈ ਜਾਏਗੀ?
ਨਹੀਂ, ਨਵੀਂ
ਸਾਫ਼ ਕਰਾਂਗੇ ਅੰਦਰੋਂ।
ਸਾਫ਼ ਕਰਨੀ ਅੰਦਰ ਤੇ ਤੁਸੀਂ ਵੇਖ ਕੇ
ਸਾਫ਼ ਕਰਕੇ ਤੇਲ ਚੜਾ ਕੇ ਇਹਨਾਂ ਦੇ।
ਬਾਕੀ ਮਿੱਤਰ ਤੁਸੀਂ ਵੇਖੋ, ਤੁਹਾਨੂੰ ਲੋੜ ਨਹੀਂ ਕਿਸੇ ਪਾਸੇ ਜਾਣ ਦੀ, ਆਪਾਂ ਹੀ ਦੱਸ ਦਾਂਗੇ ਕਿੱਦਾਂ ਕਲੱਚ ਪੈਂਦਾ, ਕਿੱਦਾਂ ਬ੍ਰੇਕ ਹੁੰਦੀ ਹੈ, ਕਿੱਦਾਂ ਕੀ ਸਿਸਟਮ ਹੁੰਦਾ। ਆ ਇੱਥੇ ਹੀ ਬੈਠੇ ਰਹੋ ਤੁਸੀਂ। ਆਹ ਵੇਖ ਲਓ, ਸ਼ਰਬਤ ਲੈ ਕੇ।
ਕਮੈਂਟ ਸ਼ੇਅਰ ਕਮੈਂਟ ਸ਼ੇਅਰ ਕਰਨਾ।
ਹਾਂ, ਹਾਂ, ਆਹ ਵੀਰ ਵੀ ਵੇਖ ਲਓ।
ਦੁੱਧ ਵੀ ਪੀਂਦੇ ਨੇ ਮੁੰਡੇ।
ਦੁੱਧ ਇਹ ਦੁੱਧ ਅਸੀਂ ਲੈ ਕੇ ਆਏ ਸੀ, ਦੁੱਧ ਘੱਟ ਤੇ ਉਹ ਡੁੱਲਤਾ ਹੀ।
ਦੁੱਧ ਪੀਂਦੇ ਨੇ ਨਾਲ।
ਪੀ ਆ ਡੋਲਿਆਂ।
ਤੇ ਆਹ ਵੇਖ ਲਓ, ਬਾਕੀ ਤੁਹਾਨੂੰ ਦਿਖਾਇਆ ਆ। ਹੁਣ ਮੈਂ ਅੱਗੇ ਦੱਸਣਾ ਸੀ ਵਲੌਗ ਵਿੱਚ, ਚੱਲ ਦੱਸ ਦੇਣਾ ਕਿ ਬਈ ਇਹ ਦੁੱਧ ਨਹੀਂ, ਇਹ ਪਾਣੀ ਹੈ।
ਥੋੜੀ
ਤੇ
ਯਾਰ ਕੁੜੀ ਹਵਾ ਬੇਅਕਲਾ ਯਾਰ, ਬੰਦੇ ਨੂੰ ਪਤਾ ਹੀ ਨਹੀਂ ਲੱਗਦਾ।
ਥੋੜੀ ਥੱਲੇ ਨਹੀਂ ਪਈ ਜੁੱਤੀ ਹੁਣ।
32 ਨੰਬਰ ਲਾ।
ਆਹ ਵੇਖ ਲਓ, ਹੁਣ ਖੁੱਲਣ ਜਾ ਰਿਹਾ ਤੇ ਤੁਹਾਨੂੰ ਵਿਖੇਗਾ ਹੁਣ ਕਿਵੇਂ ਕਰੀਦਾ। ਇਹ ਨਾ 32 ਨੰਬਰ ਚਾਬੀ ਲੱਗ ਕੇ ਖੁੱਲਣਾ, ਤੇ ਤੁਸੀਂ ਇਹ ਕਰ ਦਿਓ ਜਲਦੀ ਜਲਦੀ, ਜਿਹੜਾ ਤੁਹਾਡਾ ਹੈ।
ਲੱਗਦੀ ਨਹੀਂ ਇਹ।
ਵੱਡੀ ਲੈ, 36 ਵਾਲੀ ਲੈ ਆ।
ਬੱਤੀ ਲੱਗਦੀ ਨਹੀਂ ਓਏ ਬਾਈ, ਇਹਨੂੰ ਬੱਤੀ ਨਹੀਂ ਲੱਗਦੀ, ਜਲਦੀ ਇਹਦੇ ਹੈਲਪਰ ਨੂੰ ਫਿਰ ਪਿੱਛਾਂ ਭਜਾ ਦਿਓ, ਇਹਨੂੰ 36 ਲੱਗਦੀ ਹੈ।
36 ਵਾਲੀ ਵੱਡੀ ਲਿਆ।
ਵੱਡਾ ਚਾਬਾ ਹੋਏਗਾ। ਇਹ ਪਾਨਾ ਪੈਂਦਾ ਮੈਂ ਸਾਲਿਆ।
ਫੜਾ ਹਾਲ ਉੱਤੇ ਰੱਖ ਤੇ ਨਹੀਂ ਪੈਂਦਾ ਗਾ।
ਦੇਖੋ ਚੱਲਦੀਆਂ ਗਾਲਾਂ ਪੰਜਾਬੀਆਂ ਦੀਆਂ।
ਉਹ ਲੌਕ ਪਲਾਸੀ ਦੂਜੀ ਲਿਆ ਨਾਲੇ।
ਲਓ ਕੱਢਣਾ ਪੈਣਾ ਨੇ।
ਹਾਂ।
ਉਹ ਮੈਨੂੰ ਹੱਟ ਦਿੱਤੀ ਹੈ ਭੈਣ ਨੂੰ ਸਵੇਰੇ ਕਿਤੇ ਲੈ। ਮੈਂ ਤਾਂ ਬਾਈ ਸੱਟ ਦਿੱਤੀ ਸੀ, ਭੁੱਲ ਗਿਆ ਸੀ ਚੇਤਾ। ਫਿਰ ਮੈਂ ਸੋਚਿਆ ਵੀ ਸਵੇਰੇ ਕਿੰਨੇ ਲੈ ਕੇ ਆਵਾਂਗੇ।
ਉਹ ਕੱਢਣਾ ਨੇ।
ਆਹ ਪਿਆ ਆਪਣਾ ਮੋਬਾਈਲ ਵੀ।
ਹਾਂ ਜੀ, ਮੇਰਾ ਪਾਣੀ ਦਾ ਬਣਿਆ ਮੈਂ। ਡੀਜ਼ਲ ਹੁੰਦਾ ਥੋੜਾ ਧੋ ਕੇ ਪਾਣੀ।
ਮੈਂ ਕਿਹਾ ਮੈਂ ਆਹ YouTube button ਆ ਤੇ
ਹਿਲਦਾ ਨਾ।
ਆਹ ਕੱਲਾ ਖੋਲ ਲੈ, ਆਹ ਨਹੀਂ ਲੋੜ ਇਹਦੇ ਚ ਪਿਆ ਨਾ ਚੱਲਣੀ ਹੈ, ਕੋਈ ਗੱਲ ਨਹੀਂ, ਇਹਦੇ ਚ ਰੇਗ ਮਾਰ ਮਾਰ ਦੇਣੀ।
ਵੈਸੇ ਤਾਂ ਏਦਾਂ ਤੁਸੀਂ ਦੋ ਬੰਦੇ ਨੇ ਬੈਠ ਜਾਣਾ, ਇੱਕ ਫੋਰਮੈਨ ਨੇ, ਇੱਕ ਮਾਲਕ ਨੇ। ਇੱਕ ਨੇ ਫੋਰਮੈਨ ਨੇ ਫੜ ਲੈਣਾ, ਇੱਕ ਮਾਲਕ ਨੇ ਫੜ ਲੈਣਾ ਤੇ ਲੱਗ ਬਣਾ ਦੇ ਹਿਸਾਬ ਨਾਲ। ਹਜੇ ਤਾਂ ਵੈਸੇ ਸਾਨੂੰ ਵੀ ਨਹੀਂ ਪਤਾ ਵੀ ਕਿਵੇਂ ਖੁੱਲੇਗਾ, ਬਾਕੀ ਤੁਹਾਨੂੰ ਆਪਾਂ ਦੱਸ ਦਾਂਗੇ ਕਿ ਕਿੱਦਾਂ ਖੁੱਲਦਾ। ਆਹ ਵੇਖ ਲਓ, ਤੇ ਥੋੜੀ ਠੱਕ ਠੱਕ ਹੋਈ ਜਾਂਦੀ ਹੈ ਤੇ ਰਾਜੂ ਮੈਨੂੰ ਲੱਗਦਾ ਲੱਭ ਲੇਗਾ।
ਵੱਡਾ ਚਾਬਾ ਹੋਵੇ ਤਾਂ 36 41।
ਇੱਧਰ ਆਪਾਂ ਘੱਲਿਆ ਹੈ ਬੰਦਾ, ਹੁਣ ਲੱਭੇ ਨਹੀਂ ਜਾਂਦਾ ਸਿਸਟਮ।
ਹਾਂ, ਇਹੀ ਇਹੀ ਹੈ। ਪਾਨਾ ਨਹੀਂ ਖਾਂਦਾ ਭੈਣ ਚੋਦਾ।
ਉਹ ਵੇਖਾਂ, ਉਹ ਗੁੱਲੀਆਂ ਹੀ ਕੱਸਣ ਵਾਲੀਆਂ, ਥੋੜੀ ਥੋੜੀ ਕੱਸਣ ਜਿਹੜੇ ਗਾਂਹ ਜਾ ਕੇ ਵੱਜਣ ਕਰਨੀ। ਤੇਲ ਨਹੀਂ ਜਾਂਦਾ ਤਾਂ ਨਹੀਂ ਆ ਪਿਆ ਖੜਾ।
ਕੁੱਪੀਆਂ ਵੀ ਲਿਆ, ਕੁੱਪੀਆਂ ਵਾਲਾ ਤੇਲ ਵੇਖੋ ਪਹਿਲਾਂ ਕਿਹੋ ਜਿਹਾ।
ਕੁੱਪੀਆਂ ਹੀ ਲਾ, ਕੁੱਪੀਆਂ ਦੇ ਉੱਤੇ ਇੱਕ ਪੈਪ ਨਿਕਲੀ ਨਹੀਂ ਇੱਕ।
ਵਿੰਦਰ, ਬੋਰਾ ਕੱਢ ਦੇ ਉਹਨੂੰ, ਬੋਰਾ ਕੱਢ ਕੇ ਤੈਨੂੰ ਬੋਰੀ ਅੜੀ ਪੈਂਦੀ।
अरे वे सरकारी है, दाऊ लेके जाएंगे नहीं।
ਐ ਨਿਕਾਲ ਦੇ ਤੇ, ਨਿਕਾਲ ਦੇ ਤੇ, ਨਿਕਾਲ ਦੇ। ਉਹ ਪਾਈ ਜਾਂਦਾ ਬੋਰੀ ਕੱਢ ਦੋ ਮੇਰੀ।
ਦੂਜਾ ਪਾਸਾ।
ਆਇਆ ਤੇ ਇੱਕ ਹੱਥ ਨਾਲ ਚੱਕਣੀ, ਬਾਕੀ ਚੱਕਿਆ ਗਿਆ ਨਹੀਂ, ਬੇਇੱਜ਼ਤੀ ਹੋ ਗਈ ਹੈ। ਤੇ
ਗੋਟੀ ਨਹੀਂ ਲੱਗਣੀ।
ਨਹੀਂ ਯਾਰ,
ਇੱਧਰੋਂ ਲੱਗ ਪਏ ਬਈ।
ਆਹ ਹੀ ਲੱਗੇਗਾ,
36 41 ਇਹਨੂੰ ਲੱਗਦੀ ਹੈ ਚਾਬੀ,
ਛੱਤੀ ਲੱਗਦੀ ਲੱਗੀ ਨਹੀਂ ਗਈ, 36 ਨਹੀਂ ਲੱਗਦੀ, ਕਮਾਲ ਹੋ ਗਈ।
36 ਵੀ ਨਹੀਂ ਲੱਗਦੀ ਵੀ, 41 ਲੱਗਦੀ ਵੀ ਹੈ ਬਾਈ।
ਉਹੋ ਹੀ ਲੱਗੇਗੀ।
ਦੇਖੋ ਨੂੰ 41 ਨੰਬਰ ਲੱਗਣੀ ਹੈ ਚਾਬੀ।
ਐਂ ਰੱਖ ਲੂ, ਟੇਢੀ ਕਰ।
ਦੋ ਇੱਕ ਜਿਹੜਾ ਫੜ ਲੈ ਇੱਥੋਂ
ਚੱਲ ਮਾਰ ਸੱਟ, ਥੋੜੀ ਥੋੜੀ ਸੱਟ।
ਤੇ ਤੁਸੀਂ ਥੋੜੀ ਲੈ ਲੈਣੀ, ਥੋੜੀ ਨਾਲ ਲਾਉਣੀ, ਥੋੜੀ ਥੋੜੀ ਸੱਟ। ਤੇ ਇਹ ਗਿਆ ਹੁਣ ਮੈਨੂੰ ਲੱਗਦਾ ਖੁੱਲ। ਨਹੀਂ, ਇਹ ਥੋੜਾ ਰੰਗ ਉਤਰੇਗਾ ਪਹਿਲਾਂ ਇਹਦੇ ਉੱਤੋਂ ਜੇ ਨਵੀਂ ਮਸ਼ੀਨ ਹੈ ਤਾਂ। ਨਹੀਂ, ਇਹ ਨਹੀਂ ਖੁੱਲੀ ਜਾਂਦਾ। ਕੀ ਖੁੱਲ ਗਿਆ?
ਖੁੱਲ ਗਿਆ।
ਤੇ ਬਾਈ ਖੁੱਲ ਗਿਆ, ਆਪਾਂ ਨੂੰ ਲੱਗਿਆ ਨਹੀਂ ਖੁੱਲਿਆ ਕਿਤੇ।
ਬਾਂਗ ਚ ਪਾਈ ਨਹੀਂ ਤਾਂ
ਚਲੋ ਬਾਂਹ ਦੀ।
ਹੱਥ ਪਾਸ ਰੱਖੀ ਗੂਠਾ।
ਇੱਧਰ ਕੋਈ ਚੀਜ਼ ਲਾ ਦੋ ਖਾਂ, ਜਿੰਨਾ ਇਹ ਗੈਪ ਦਿੱਤੀ ਜਾਂਦਾ। ਇੱਦਾਂ ਕਰ ਖਾਂ।
ਚੱਲ
ਓਕੇ।
ਸਿੱਧੀ ਕਰਕੇ ਰੱਖ।
ਨਹੀਂ ਆ ਮਾਰ ਫਿਰ ਤੂੰ ਵੀਡੀਓ ਬਣਾ, ਮੈਂ ਦੱਸਣਾ ਨਹੀਂ।
ਹੂੰ ਹੂੰ।
ਆਈਂ ਕਰ ਤੂੰ, ਰੁਕ ਜਾ। ਹੁਣ ਲਾ, ਇੱਥੋਂ ਲਾ। ਚੱਲ ਨਾ ਨਾ, ਤੂੰ ਮਾਰ ਮਾਰ ਨਾ ਪਲਾਈ, ਹੱਥ ਨਾ ਕਰ ਖਾਂ, ਹੱਥ ਨਾ ਖਿੱਚ, ਹੱਥ ਨਾ ਖਿੱਚ।
ਨਹੀਂ, ਨਹੀਂ, ਜ਼ੋਰ ਨਹੀਂ ਪੈਂਦਾ।
ਉੱਥੇ ਚੜ੍ਹਿਆ ਦਾ ਜ਼ੋਰ।
ਜ਼ੋਰ ਨਹੀਂ ਪੈਂਦਾ ਬਾਈ, ਜ਼ੋਰ ਨਹੀਂ ਪੈਂਦਾ।
ਇੱਥੇ ਚੜ੍ਹਿਆ ਦਾ ਜ਼ੋਰ, ਇੱਥੇ ਨੱਪ ਕੇ ਰੱਖ ਇਹਨੂੰ।
ਐਂਡ ਤੋਂ ਮਾਰ, ਫਿਰ ਲੱਗੇ ਹੀ ਜਾਣਾ। ਥੋੜਾ ਸਕਿੱਪ ਕਰਦੇ, ਖੁੱਲੇ ਸਾਡੇ ਕੋਲ ਵੀ ਨਹੀਂ ਜਾਂਦਾ ਤੇ ਤੁਸੀਂ ਵੀ ਖੋਲ ਲਿਓ ਕਿਵੇਂ ਨਾ ਕਿਵੇਂ ਕਰਕੇ। ਇਹਨੂੰ ਖੋਲਣਾ ਬਸ ਇਹੀ ਹੈ।
ਜਾਂ ਪਾਈਪ ਰੈਂਚ ਲੈ ਆਓ।
ਤੇ ਬਾਕੀ ਤੁਹਾਨੂੰ ਅੱਗੇ ਦੱਸਦੇ ਆ। ਹਾਂ, ਪਾਈਪ ਰੈਂਚ ਲੈ ਆਓ ਤੁਸੀਂ ਵੀ, ਘੱਲ ਦੋ ਆਵਦੇ ਹੈਲਪਰ ਨੂੰ ਤੇ ਪਾਈਪ ਰੈਂਚ ਲੈ ਆਵੇਗਾ। ਨਹੀਂ, ਪਾਈਪ ਰੈਂਚ ਨਾਲ ਹੀ ਹੋਏਗਾ।
Pipe wrench.
ਭਾਈ, ਆਪਣੀ ਬ੍ਰੇਕ ਇਦਾਂ ਨਹੀਂ ਖੁੱਲਣੀ ਤੇ ਆਪਾਂ ਖੋਲਣੀ ਫਿਰ ਇਹਦੇ ਵਿੱਚ। ਮਸ਼ੀਨ ਦੇ ਸਾਰਿਆਂ ਦੇ ਵਿੱਚ ਹੀ ਦਿੱਤੀ ਹੁੰਦੀ ਹੈ। ਇਹ ਭਾਈ ਸਾਹਿਬ ਕਹਿੰਦੇ ਇਹਨੂੰ ਬਾਂਗ, ਬਾਂਗ ਕਹਿੰਦੇ ਇਹਨੂੰ। ਇਹ ਬਾਂਗ ਵਿੱਚ ਤੁਸੀਂ ਫਸਾ ਲੈਣੀ ਹੈ ਤੇ ਉਹ ਤੋਂ ਫਿਰ ਪਾਈਪ ਰੈਂਚ ਲੈ ਲੈਣਾ ਤੇ ਜਾਂ 41 ਨੰਬਰ ਦੀ ਚਾਬੀ ਲੈ ਲੈਣੀ ਹੈ ਤੇ ਫਿਰ ਤੁਸੀਂ ਇਹਨੂੰ ਲੈਣਾ ਖੋਲ। ਤੇ ਮੈਨੂੰ ਲੱਗਦਾ ਇਹਨਾਂ ਭਾਈ ਸਾਹਿਬ ਨੇ ਨਾ ਘੁਮਾ ਪੁੱਠੇ ਮੈਂ ਦਿੱਤਾ, ਦੂਜੇ ਬੰਨੇ ਖੁੱਲਣਾ ਸੀ। ਤੇ ਚਲੋ ਵੇਖਦੇ ਆਂ।
ਇੱਧਰੋਂ ਖੁੱਲਣਾ ਏ।
ਤੇ ਡੈਡੀ ਦਾ ਫੋਨ ਆ ਗਿਆ, ਚਲੋ ਮੈਂ ਫੋਨ ਚੱਕ ਲਾਂ ਡੈਡੀ ਦਾ।
ਹਲੇ, ਹਲੇ।